ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਮੈਂ ਪੂਰੇ ਦੇਸ਼ ਵਾਸੀਆਂ ਤੇ ਦੁਨੀਆਂ ਦੇ ਵਾਸੀ ਆਪਣੇ ਖਾਲਸਾ ਪੰਥ ਨੂੰ ਲੱਖ ਲੱਖ ਵਧਾਈ ਦਿੰਦਾ ਦਸ਼ਮੇਸ਼ ਪਿਤਾ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਬੜੇ ਧੂਮ-ਧਾਮ ਨਾਲ ਸੰਗਾਂ ਹਰ ਗੁਰੂ ਘਰ ਛਾਧਰੀਆਂ ਭਰ ਰਹੀਆਂ ਤੇ ਨਗਰ ਕੀਰਤਨ 10 ਤਰੀਕ ਤੋਂ ਨੰਦਪੁਰ ਸਾਹਿਬ ਤੋਂ ਸ਼ੁਰੂ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੋਂ ਹੁੰਦਾ 16 ਤਰੀਕ ਨੂੰ ਰਾਤ ਨੂੰ ਤਖਤ ਪਹੁੰਚਿਆ ਹਜ਼ਾਰਾਂ ਦੀ ਗਿਣਤੀ ਚ ਸੰਸਾ ਨੇ ਰਾਜ ਨਤਮਸਤਕ ਹੋ ਕੇ ਛੂ ਮਹਾਰਾਜ ਨੂੰ ਸਿੱਧਾ ਕੀਤਾ ਤੇ ਮੈਂ ਅੱਜ ਫਿਰ ਤੋਂ ਸਾਰੇ ਦੁਨੀਆਂ ਚ ਵਸਦੇ ਖਾਲਸਾ ਪੰਥ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੂਰੇ ਦੇਸ਼ ਵਾਸੀਆਂ ਨੂੰ ਤੇ ਦੁਨੀਆਂ ਚ ਵਸਦੇ ਆਪਣੇ ਖਾਲਸਾ ਪੰਥ ਨੂੰ ਲੱਖ ਲੱਖ ਵਧਾਈ ਦਿੰਦਾ ਦਸ਼ਮੇਸ਼ ਪਤਾ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਬੜੇ ਧੂਮ-ਧਾਮ ਨਾਲ ਸੰਗਤਾਂ ਹਰ ਗੁਰੂ ਘਰ ਛਾਧਰੀਆਂ ਭਰ ਰਹੀਆਂ ਤੇ ਨਗਰ ਕੀਰਤਨ 10 ਤਰੀਕ ਤੋਂ ਨੰਦਪੁਰ ਸਾਹਿਬ ਤੋਂ ਸ਼ੁਰੂ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੋਂ ਹੁੰਦਾ 16 ਤਰੀਕ ਨੂੰ ਰਾਤ ਨੂੰ ਤੱਕ ਸਭ ਪਹੁੰਚਿਆ ਹਜ਼ਾਰਾਂ ਦੀ ਗਿਣਤੀ ਚ ਸੰਸਾ ਨੇ ਰਾਜ ਨਤਮਸਤਕ ਹੋ ਕੇ ਛੂ ਮਹਾਰਾਜ ਨੂੰ ਸਿੱਧਾ ਕੀਤਾ ਤੇ ਮੈਂ ਅੱਜ ਫਿਰ ਤੋਂ ਸਾਰੇ ਦੁਨੀਆ 'ਚ ਵਸਦੇ ਖਾਲਸਾ ਪੰਥ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ। ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ। ਮੈਂ ਪੂਰੇ ਦੇਸ਼ ਵਾਸੀਆਂ ਤੇ ਦੁਨੀਆ 'ਚ ਵਸਦੇ ਆਪਣੇ ਖਾਲਸਾ ਪੰਥ ਨੂੰ ਲੱਖ ਲੱਖ ਵਧਾਈ ਦਿੰਦਾ ਦਸ਼ਮੇਸ਼ ਪਤਾ ਗੁਰ गोविंद ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ। ਬੜੇ ਧੂਮ-ਧਾਮ ਨਾਲ ਸੰਗਾਂ ਹਰ ਗੁਰੂ ਘਰਾਂ ਛਾਦਰੀਆਂ ਭਰ ਰਹੀਆਂ। ਤੇ ਨਗਰ ਕੀਰਤਨ 10 ਤਰੀਕ ਤੋਂ ਨਨਕਾਪੁਰ ਸਾਹਿਬ ਤੋਂ ਸ਼ੁਰੂ ਹੋਇਆ। ਤੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੋਂ ਹੁੰਦਾ 16 ਤਰੀਕ ਨੂੰ ਰਾਤ ਨੂੰ ਤਖਤ ਪਹੁੰਚਿਆ ਹਜ਼ਾਰਾਂ ਦੀ ਗਿਣਤੀ ਚ ਸੰਸਾ ਨੇ ਰਾਜ ਨਤਮਸਤਕ ਹੋ ਕੇ ਛੂ ਮਹਾਰਾਜ ਨੂੰ ਸਿੱਧਾ ਕੀਤਾ ਤੇ ਮੈਂ ਅੱਜ ਫਿਰ ਤੋਂ ਸਾਰੇ ਦੁਨੀਆ ਚ ਵਸਦੇ ਖਾਲਸਾ ਪੰਥ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੂਰੇ ਦੇਸ਼ ਵਾਸੀਆਂ ਨੂੰ ਤੇ ਦੁਨੀਆਂ 'ਚ ਵਸਦੀ ਆਪਣੇ ਖਾਲਸਾ ਪੰਥ ਨੂੰ ਲੱਖ ਲੱਖ ਵਧਾਈ ਦਿਨਾ ਦਸ਼ਮੇਸ਼ ਪਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਬੜੇ ਧੂਮ-ਧਾਮ ਨਾਲ ਸੰਗਾਂ ਹਰ ਗੁਰੂ ਘਰ ਛਾਧਰੀਆਂ ਭਰ ਰਹੀਆਂ ਤੇ ਨਗਰ ਕੀਰਤਨ 10 ਤਰੀਕ ਤੋਂ ਨੰਦਪੁਰ ਸਾਹਿਬ ਤੋਂ ਸ਼ੁਰੂ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੋਂ ਹੁੰਦਾ 16 ਤਰੀਕ ਨੂੰ ਰਾਤ ਨੂੰ ਤੱਕ ਸਭ ਪਹੁੰਚਿਆ ਹਜ਼ਾਰਾਂ ਦੀ ਗਿਣਤੀ 'ਚ ਸੰਸਾ ਨੇ ਰਾਜ ਨਤਮਸਤਕ ਹੋ ਕੇ ਗੁਰੂ ਮਹਾਰਾਜ ਨੂੰ ਸਿੱਧਾ ਕੀਤਾ ਤੇ ਮੈਂ ਅੱਜ ਫਿਰ ਤੋਂ ਸਾਰੇ ਦੁਨੀਆਂ 'ਚ ਵਸਦੇ ਖਾਲਸਾ ਪੰਥ ਨੂੰ ਲੱਖ-ਲੱਖ ਵਧਾਈਆਂ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਪੂਰੇ ਦੇਸ਼ ਵਾਸੀਆਂ ਤੇ ਦੁਨੀਆਂ 'ਚ ਵਸਦੇ ਆਪਣੇ ਖਾਲਸਾ ਪੰਥ ਨੂੰ ਲੱਖ-ਲੱਖ ਵਧਾਈ ਦਿੰਦਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਬੜੇ ਧੂਮ-ਧਾਮ ਨਾਲ ਸੰਗਤਾਂ ਹਰ ਗੁਰਦੁਆਰਾਂ ਛਾਦਰੀਆਂ ਭਰ ਰਹੀਆਂ ਤੇ ਨਗਰ ਕੀਰਤਨ ਅ 10 ਤਰੀਕ ਨੂੰ ਨੰਦਕੁਰ ਸਾਹਿਬ ਤੋਂ ਸ਼ੁਰੂ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੋਂ ਹੁੰਦਾ 16 ਤਰੀਕ ਨੂੰ ਰਾਤ ਨੂੰ ਤਖਤ ਸਾਹਿਬ ਪਹੁੰਚਿਆ ਹਜ਼ਾਰਾਂ ਦੀ ਗਿਣਤੀ 'ਚ ਸੰਸਾ ਨੇ ਰਾਜ ਨਤਮਸਤਕ ਹੋ ਕੇ ਛੂ ਮਹਾਰਾਜ ਨੂੰ ਸਿੱਧਾ ਕੀਤਾ ਤੇ ਮੈਂ ਅੱਜ ਫਿਰ ਤੋਂ ਸਾਰੇ ਦੁਨੀਆ 'ਚ ਵਸਦੇ ਖਾਲਸਾ ਪੰਥ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ।